ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਦੋਂ ਵੀ ਪੰਜਾਬ ਅੰਦਰ ਸਾਲ 1984 ਦੀ ਗੱਲ ਹੁੰਦੀ ਰਹੀ ਹੈ ਤਾਂ ਇੱਕ ਪ੍ਰਮੁੱਖ ਨਾਂ ਸੰਤ ਲੌਂਗੋਵਾਲ ਦਾ ਨਾਂ ਵੀ ਸਾਹਮਣੇ ਆਉਂਦਾ ਰਿਹਾ ਹੈ, ਪਰ ਬੜੇ ਥੋੜ੍ਹੇ ਲੋਕ ਜਾਣਦੇ ਨੇ ਕਿ ਲੌਂਗੋਵਾਲ ਨੂੰ ਮਾਰਿਆ ਕਿਵੇਂ ਗਿਆ ਸੀ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਰਾਜੀਵ ਗਾਂਧੀ ਨਾਲ ਉਸ ਵੱਲੋਂ ਕੀਤੇ ਸਮਝੌਤੇ ਤੋਂ ਕੌਮ ਨੇ ਐਸਾ ਉਬਾਲਾ ਖਾਧਾ ਕਿ ਉਸ ਨੂੰ ਗਦਾਰ ਦਾ ਮੈਡਲ ਮਿਲਿਆ, ਫਿਰ ਉਸ ਦੀ ਹੱਤਿਆ ਕਰ ਦਿੱਤੀ ਗਈ। ਸੋ ਅੱਜ ਇਸ ਵੀਡੀਓ ਅੰਦਰ ਅਸੀਂ ਇਸ ਬਾਰੇ ਪੂਰੀ ਜਾਣਕਾਰੀ ਦਿਆਂਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਸਾਰੀ ਘਟਨਾ ਬਾਰੇ ਪੱਤਰਕਾਰ ਮਹਿੰਦਰ ਸਿੰਘ ਜੀ ਨੇ ਦੱਸਿਆ ਹੈ। ਉਹ ਦੱਸਦੇ ਹਨ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ harchand singh longowal Rajiv Gandhi ਨਾਲ ਸਮਝੌਤਾ ਕਰਕੇ ਜਦੋਂ ਪਹਿਲੀ ਵਾਰ ਅੰਮ੍ਰਿਤਸਰ ਆਇਆ ਤਾਂ ਫੈਡਰੇਸ਼ਨ ਦੇ ਕਈ ਵਰਕਰਾਂ ਨੇ ਉਸ ਦੀ ਗੱਡੀ ਭੰਨ ਦਿੱਤੀ ਤੇ ਉਸ ਨੂੰ ਘੇਰਾ ਪਾ ਲਿਆ। ਪੁਲਿਸ ਨੇ ਬਹੁਤ ਮੁਸ਼ਕਲ ਨਾਲ ਉਸ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਤੱਕ ਪਹੁੰਚਾਇਆ ਤੇ ਮੇਨ ਗੇਟ ਅੰਦਰ ਕਰ ਦਿੱਤਾ। ਲੌਂਗੋਵਾਲ ਨਾਲ ਆਏ ਇੱਕ ਹੋਰ ਅਕਾਲੀ ਆਗੂ ਸ਼ਸ਼ਪਾਲ ਸਿੰਘ ਨੂੰ ਅਕਾਲੀ ਦਲ ਦੇ ਦਫ਼ਤਰ ਅੰਦਰੋਂ ਗੁਰਦੁਆਰਾ ਬਾਬਾ ਅਟੱਲ ਰਾਏ ਪਾਸਿਓਂ ਭੱਜਣਾ ਪਿਆ, ਕਿਉਂਕਿ ਉਹਦੇ ਮਗਰ ਵੀ ਸਿੰਘ ਪੈ ਗਏ ਸਨ। ਉਸ ਦੀ ਗੱਡੀ ਕੰਪਲੈਕਸ ਅੰਦਰੋਂ ਧੱਕੇ ਮਾਰ ਕੇ ਬਾਹਰ ਕੱਢੀ ਗਈ। ਫੈਡਰੇਸ਼ਨ ਦੀ ਅਗਵਾਈ ਉਸ ਵੇਲੇ ਭਾਈ ਚਰਨਜੀਤ ਸਿੰਘ ਚੰਨੀ ਅਤੇ ਅਕਾਲੀ ਦਲ ਦੇ ਵਰਕਰਾਂ ਦੀ ਅਗਵਾਈ ਸੂਤਰ ਸਿੰਘ ਖਾਲਸਾ ਕਰ ਰਹੇ ਸਨ। ਉਹ ਸਾਰੇ ਹੀ ਬਹੁਤ ਗੁੱਸੇ ਵਿੱਚ ਆ ਕੇ ਇਹ ਨਾਅਰਾ ਲਾ ਰਹੇ ਸਨ ਕਿ ਲੰਡੇ ਸਾਧ ਦਾ ਗਿਆ ਕੀ, ਨਾ ਉਸ ਦਾ ਪੁੱਤ ਨਾ ਕੋਈ ਧੀ। ਇਹ ਨਾਅਰਾ ਉਹ ਸ਼ਾਮ ਤੱਕ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਲਾਉਂਦੇ ਰਹੇ ਤੇ ਅਕਾਲੀ ਦਲ ਦੇ ਦਫ਼ਤਰ ਦੀਆਂ ਮੇਜ਼ ਕੁਰਸੀਆਂ, ਪੱਖੇ ਤੇ ਹੋਰ ਸਮਾਨ ਵੀ ਤੋੜ ਦਿੱਤਾ ਗਿਆ। ਹੁਣ ਸੰਤ ਲੌਂਗੋਵਾਲ ਨੂੰ ਰਾਤ ਪੈਣ ਤੇ ਪੁਲਿਸ ਦੀ ਮਦਦ ਨਾਲ ਉੱਥੋਂ ਬਾਹਰ ਕੱਢਿਆ ਗਿਆ। ਇਸ ਤੋਂ ਬਾਅਦ ਜਿਉਂਦੇ ਜੀ ਉਹ ਅੰਮ੍ਰਿਤਸਰ ਦੇ ਜੂਹ ਵਿੱਚ ਨਾ ਵੜਿਆ। ਇਸ ਘਟਨਾ ਤੋਂ ਕੁਝ ਕੁ ਦਿਨ ਮਗਰੋਂ ਪੱਤਰਕਾਰ ਮਹਿੰਦਰ ਸਿੰਘ ਤੇ ਉਹਨਾਂ ਦਾ ਇੱਕ ਸਾਥੀ ਸਰਦਾਰ ਜਸਪਾਲ ਸਿੰਘ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਅੰਦਰ ਬਾਬਾ ਜੋਗਿੰਦਰ ਸਿੰਘ ਹੋਰਾਂ ਨੂੰ ਉਹਨਾਂ ਦੇ ਕਮਰੇ ਵਿੱਚ ਮਿਲ ਕੇ ਅਕਾਲੀ ਦਲ ਦੇ ਦਫ਼ਤਰ ਵੱਲ ਗਏ ਤਾਂ ਉੱਥੇ ਰਣਜੀਤ ਸਿੰਘ ਬ੍ਰਹਮਪੁਰਾ ਤੇ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਦੋਵੇਂ ਬੈਠੇ ਸਨ। ਉਹਨਾਂ ਨਾਲ ਕੁਝ ਸਮਾਂ ਗੱਲਬਾਤ ਕਰਕੇ ਅਸੀਂ ਵਾਪਸ ਚੱਲ ਪਏ। ਜਦੋਂ ਅਸੀਂ ਗੁਰੂ ਰਾਮਦਾਸ ਸਰਾਂ ਵਾਲੇ ਪਾਸਿਓਂ ਬਾਹਰਲੇ ਗੇਟ ਤੇ ਗਏ, ਬਾਹਰਲੇ ਗੇਟ ਤੇ ਪਹੁੰਚੇ ਤਾਂ ਅੱਗਿਓਂ ਅਕਾਲੀ ਦਲ ਦਾ ਇੱਕ ਸਕੱਤਰ ਗੁਰਮੀਤ ਸਿੰਘ ਚੀਮਾ ਬਹੁਤ ਤੇਜ਼ੀ ਨਾਲ ਭੱਜਿਆ ਆ ਰਿਹਾ ਸੀ। ਅਸੀਂ ਉਸ ਨੂੰ ਰੋਕ ਕੇ ਪੁੱਛਿਆ ਕਿ ਕੀ ਗੱਲ ਹੋ ਗਈ, ਇੰਨਾ ਘਬਰਾਇਆ ਹੋਇਆ ਕਿਉਂ ਹੈ? ਉਸ ਨੇ ਉੱਚੀ ਦੇਣੀ ਕਿਹਾ ਕਿ ਬਾਬਾ ਜੀ ਨੂੰ ਗੋਲੀ ਮਾਰ ਦਿੱਤੀ ਹੈ। ਅਸੀਂ ਹੈਰਾਨ ਹੋ ਕੇ ਪੁੱਛਿਆ ਕਿ ਕਿਹੜੇ ਬਾਬੇ ਨੂੰ? ਉਹ ਬਹੁਤ ਮੁਸ਼ਕਲ ਨਾਲ ਸਿਰਫ ਇੰਨਾ ਹੀ ਬੋਲ ਸਕਿਆ ਕਿ ਲੌਂਗੋਵਾਲ ਨੂੰ। ਅਸੀਂ ਵਾਪਸ ਉੱਥੋਂ ਹੀ ਮੁੜ ਪਏ ਤੇ ਵਾਪਸ ਅਕਾਲੀ ਦਲ ਦੇ ਦਫ਼ਤਰ ਵਿੱਚ ਆ ਗਏ, ਜਿੱਥੇ ਬ੍ਰਹਮਪੁਰਾ ਅਤੇ ਮਹਿਬੂਬ ਹਲੇ ਵੀ ਬੈਠੇ ਹੋਏ ਸਨ।
ਅਸੀਂ ਕਿਹਾ ਕਿ ਲੱਡੂ ਵੰਡੋ, longowal ਨੂੰ ਗੋਲੀ ਮਾਰ ਦਿੱਤੀ ਹੈ। ਬ੍ਰਹਮਪੁਰਾ ਕਹਿੰਦਾ ਕਿ ਤੁਸੀਂ ਹੋਰ ਹੀ ਗੱਲਾਂ ਕਰਨ ਲੱਗ ਪਏ ਹੋ, ਮੈਂ ਚੱਲਦਾ। ਉਹ ਚਲਾ ਗਿਆ। ਪ੍ਰੋਫੈਸਰ ਮਹਿਬੂਬ ਨੇ ਚੰਨੀ ਨੂੰ ਆਵਾਜ਼ ਮਾਰੀ। ਲੱਡੂ ਵੰਡਣ ਲਈ ਸੇਵਾਦਾਰ ਨੂੰ 100 ਰੁਪਏ ਦਾ ਨੋਟ ਦਿੱਤਾ ਗਿਆ। ਅਸੀਂ ਉੱਥੋਂ ਫੋਨ ਕਰਕੇ ਪਤਾ ਕਰ ਲਿਆ ਸੀ ਕਿ ਸੰਗਰੂਰ ਨੇੜੇ ਕਸਬਾ ਸ਼ੇਰਪੁਰ ਵਿਖੇ ਇੱਕ ਜਲਸੇ ਨੂੰ ਸੰਬੋਧਨ ਕਰਨ ਲਈ ਸੰਤ longowal ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਸਟੇਜ ਉੱਤੇ ਚੜ੍ਹਨ ਹੀ ਲੱਗਾ ਸੀ ਕਿ ਦੋ ਮੁੰਡੇ ਅੱਗੇ ਆਏ ਤੇ ਉਹਨਾਂ ਨੇ ਗੋਲੀ ਚਲਾ ਦਿੱਤੀ। ਉਹਨਾਂ ਵਿੱਚੋਂ ਇੱਕ ਮੁੰਡਾ ਭੀੜ ਨੇ ਉਸੇ ਵੇਲੇ ਕਾਬੂ ਕਰ ਲਿਆ, ਜਿਸ ਦਾ ਪਿਸਤੌਲ ਥੱਲੇ ਡਿੱਗ ਗਿਆ ਸੀ ਤੇ ਦੂਜਾ ਮੁੰਡਾ ਦੌੜ ਗਿਆ। ਉਧਰ longowal ਨੂੰ ਦੋ ਗੋਲੀਆਂ ਲੱਗੀਆਂ ਸਨ ਤੇ ਉਸ ਦੀ ਹਾਲਤ ਕਾਫੀ ਖਰਾਬ ਸੀ। ਹੁਣ ਅਸੀਂ ਲੱਡੂ ਖਾਂਦੇ ਖਾਂਦੇ ਬਾਬਾ ਜੋਗਿੰਦਰ singh, ਸੰਤ ਜਰਨੈਲ singh ਦੇ ਪਿਤਾ ਜੀ ਦੇ ਕਮਰੇ ਅੰਦਰ ਚਲੇ ਗਏ ਤੇ ਬਾਬਾ ਜੀ ਨੂੰ ਖੁਸ਼ਖਬਰੀ ਸੁਣਾਈ। ਹੁਣ ਅਕਾਲੀ ਵਰਕਰ ਵਧਾਈਆਂ ਲੈ ਕੇ ਆਉਣੇ ਸ਼ੁਰੂ ਹੋ ਗਏ ਸਨ। ਸ਼ਾਮ ਹੋ ਚੁੱਕੀ ਸੀ। ਬਾਬਾ ਜੋਗਿੰਦਰ singh ਜੀ ਕਹਿਣ ਲੱਗੇ ਕਿ ਮੈਂ ਤੁਹਾਨੂੰ ਇੱਕ ਗੱਲ ਸੁਣਾਉਂਦਾ ਹਾਂ ਕਿ ਕਿਸੇ ਪਿੰਡ ਅੰਦਰ ਕਿਸੇ ਦੀ ਮੱਝ ਬਿਮਾਰ ਹੋ ਗਈ। ਗਵਾਂਢਣ ਕੰਧ ਉੱਤੋਂ ਬਾਰ-ਬਾਰ ਪੁੱਛੇ ਕਿ ਭੈਣੇ, ਮੱਝ ਦਾ ਕੀ ਹਾਲ ਹੈ? ਅੱਗੋਂ ਜਵਾਬ ਮਿਲਿਆ ਕਿ ਬੀਬੀ, ਔਖੀ ਕਾਹਤੋਂ ਹੁੰਨੀ ਆ, ਜਾਂ ਆਰਾਮ ਕਰ, ਮੱਝ ਨਹੀਂ ਬਚਦੀ। ਸੋ ਤੁਸੀਂ ਜਾਓ, ਮੈਨੂੰ ਹੁਣ ਆਰਾਮ ਕਰਨ ਦਿਓ, ਇਹ ਸਾਧ ਨਹੀਂ ਹੁਣ ਬਚਦਾ। ਤੇ ਹੋਇਆ ਵੀ ਇਸੇ ਤਰ੍ਹਾਂ। ਜਦੋਂ ਹੁਣ ਅਸੀਂ ਦੋਵੇਂ ਦਫ਼ਤਰ ਪਹੁੰਚੇ ਤਾਂ ਟੈਲੀਪਰੇਟਰ ਤੇ ਖਬਰ ਆ ਚੁੱਕੀ ਸੀ ਕਿ longowal ਦੀ ਮੌਤ ਹੋ ਚੁੱਕੀ ਹੈ ਤੇ ਗਿਆਨ singh ਨਾਂ ਦਾ ਇੱਕ ਨੌਜਵਾਨ ਫੜਿਆ ਗਿਆ ਹੈ, ਜਿਸ ਕੋਲੋਂ ਗੋਲੀ ਚਲਾਉਣ ਤੋਂ ਬਾਅਦ ਪਿਸਤੌਲ ਡਿੱਗ ਗਿਆ ਸੀ ਤੇ ਲੋਕਾਂ ਨੇ ਉਸ ਨੂੰ ਫੜ ਲਿਆ। ਤੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਗਿਆਨ singh ਹੋਰ ਕੋਈ ਨਹੀਂ ਬਲਕਿ ਭਾਈ ਅਮਰੀਕ singh ਦਾ ਸੇਵਾਦਾਰ ਸੀ, ਜੋ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਭਾਈ ਸਾਹਿਬ ਦੇ ਕਮਰੇ ਅੰਦਰ ਆਉਣ ਵਾਲੇ ਸਿੰਘਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਹੁੰਦਾ ਸੀ। ਇਹ ਸਾਰੀ ਘਟਨਾ 20 ਅਗਸਤ 1985 ਦੀ ਹੈ। ਇਸ ਘਟਨਾ ਤੋਂ ਕੁਝ ਦਿਨ ਪਹਿਲਾਂ ਹੀ ਅਸੈਂਬਲੀ ਤੇ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਸੀ। ਜੇ ਅਜਿਹਾ ਨਾ ਹੁੰਦਾ ਤਾਂ ਮੈਨੂੰ ਤੇ ਜਸਪਾਲ ਨੂੰ ਉਦੋਂ ਹੀ ਜੇਲ੍ਹ ਭੇਜਿਆ ਜਾ ਸਕਦਾ ਸੀ, ਕਿਉਂਕਿ ਸਰਕਾਰ ਸਾਡੀ ਰਿਪੋਰਟਿੰਗ ਤੋਂ ਬਹੁਤ ਦੁਖੀ ਸੀ। ਚੋਣਾਂ ਤੋਂ ਬਾਅਦ ਸਰਜੀਤ singh ਬਰਨਾਲਾ ਮੁੱਖ ਮੰਤਰੀ ਬਣ ਗਿਆ ਤੇ ਉਹ ਤੋਂ ਥੋੜ੍ਹਾ ਸਮਾਂ ਬਾਅਦ ਹੀ ਉਸਦੇ ਖਜ਼ਾਨਾ ਮੰਤਰੀ ਨੇ ਮੇਰੀ ਤੇ ਜਸਪਾਲ ਦੀ ਸਾਡੇ ਮੁੱਖ ਦਫ਼ਤਰ ਨੂੰ ਸ਼ਿਕਾਇਤ ਕਰ ਦਿੱਤੀ ਤੇ ਇਹ ਵੀ ਕਿਹਾ ਕਿ ਜੇ ਇਹਨਾਂ ਦੋਨਾਂ ਨੂੰ ਅੰਮ੍ਰਿਤਸਰ ਤੋਂ ਨਾ ਬਦਲਿਆ ਗਿਆ ਤਾਂ ਇਹ ਸਾਡੀ ਸਰਕਾਰ ਨਹੀਂ ਚੱਲਣ ਦੇਣਗੇ। ਜਸਪਾਲ ਨੂੰ ਤਾਂ ਉਸਦੇ ਪ੍ਰਬੰਧਕਾਂ ਨੇ ਦਿੱਲੀ ਬੁਲਾ ਲਿਆ, ਕਿਉਂਕਿ ਉਹ ਯੂਨੀ ਨਿਊਜ਼ ਏਜੰਸੀ ਅੰਦਰ ਕੰਮ ਕਰਦਾ ਸੀ, ਜਿਸ ਦਾ ਮੁੱਖ ਦਫ਼ਤਰ ਦਿੱਲੀ ਵਿੱਚ ਸੀ। ਪਰ ਅਕਾਲੀ ਪੱਤਰਕਾਰ ਵਾਲਿਆਂ ਨੇ ਮੈਨੂੰ ਅੰਮ੍ਰਿਤਸਰ ਤੋਂ ਬਦਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਸੋ ਇਸ ਤਰ੍ਹਾਂ ਉਸ ਵੇਲੇ ਸੰਤ longowal ਦਾ ਕਤਲ ਹੋਇਆ ਸੀ, ਜਿਸ ਨੇ ਸਿੱਖ ਕੌਮ ਨਾਲ ਬਹੁਤ ਗੱਦਾਰੀਆਂ ਕੀਤੀਆਂ ਸਨ। ਸੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਇਦਾਂ ਦੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਣ। ਧੰਨਵਾਦ।